ਸਫੀਕਲ ਮੈਂ ਲੈਡੀ ਕਨਸਟੇਬਲ ਰਜਨੀ ਮੈਂ ਸੈਂਟਰ ਸਪੋਰਟ ਜਲੰਧਰ ਪ੍ਰੈਕਟਿਸ ਕਰਦੀ ਆ ਮੇਰੇ ਕੋਲ ਦਾ ਨਾਮ ਮੈਂ ਲੈਡੀ ਕਨਸਟੇਬਲ ਰਜਨੀ ਮੈਂ ਸੈਂਟਰ ਸਪੋਰਟ ਜਲੰਧਰ ਪ੍ਰੈਕਟਿਸ ਕਰਦੀ ਆ ਮੈਂ ਯੂ ਐਸ ਏ ਵਰਲਡ ਪੁਲਿਸ ਫਾਇਰ ਗੇਮ ਹੋਈਆਂ ਸੀ ਜਿਹੜੇ ਪਾਰਟਿਸਪੇਟ ਕੀਤਾ ਸਾਡੇ ਅਦਰ ਆਲ ਇੰਡੀਆ ਪੁਲਿਸ ਚੋ 골ਡ ਮੈਡਲ ਨੂੰ ਉਥੇ ਮਤਲਬ ਸਿਲੈਕਸ਼ਨ ਹੋਈ ਸੀਗੀ ਦੇ ਉਥੇ ਪਾਰਟਿਸਪੇਟ ਕੀਤਾ ਮੇਰੇ ਉਥੇ 400 ਮੀਟਰ ਹਡਲਸ 800 ਮੀਟਰ 400 ਦੀ ਰਿਲੇ 100 ਮੀਟਰ ਇਹਦੇ ਵਿੱਚੋਂ ਮੇਰੇ 골ਡ ਮੈਡਲ ਆਇਆ ਤੇ ਮੈਂ ਭਾਰਤ ਵੱਲੋਂ ਪਾਰਟਿਸਪੇਟ ਕੀਤਾ ਤਾਂ ਮੈਨੂੰ ਬਹੁਤ ਵਧੀਆ ਲੱਗਾ ਆ ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਸਪੋਰਟ ਮੇਰੀ ਮਦਰ ਦਾ ਆ ਕਿਉਂਕਿ ਇੱਕ ਮੇਰੀ 3 ਸਾਲ ਦੀ ਬੇਟੀ ਆ ਉਹਨਾਂ ਦੇ ਵਿਆਹ ਤੋਂ ਬਾਅਦ ਮੈਂ ਮੈਰਿਜ ਤੋਂ ਬਾਅਦ ਦੁਆਰਾ ਪ੍ਰੈਕਟਿਸ ਸ਼ੁਰੂ ਕੀਤੀ ਆ ਪਹਿਲਾਂ ਮੈਂ ਗੇਮ ਛੱਡ ਦਿੱਤੀ ਤੇ ਮੇਰੇ ਹਸਬੰਦ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ ਇਸ ਲਈ ਜੋ ਵੀ ਕੁਝ ਹੈ ਮੇਰੇ ਘਰਦਿਆਂ ਕਰਕੇ ਹੀ ਆ ਆ ਮੈਂ ਮੈਮ ਲੋਨਾ ਦਾ ਬਹੁਤ ਥੈਂਕ ਯੂ ਕਰਦੀ ਆ ਜੋ ਮੈਂ ਅੱਜ ਇੱਥੇ ਤੱਕ ਪਹੁੰਚੀ ਆ ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਕਦੇ ਇੰਡੀਆ ਨੂੰ ਰਿਪਰੈਜ਼ੈਂਟ ਕਰੂੰਗੀ ਤੇ 골ਡ ਮੈਡਲ ਲੈ ਕੇ ਆਉਂਗੀ ਇਹ ਮੇਰਾ ਇੱਕ ਸੁਪਨਾ ਸੀ ਜੋ ਮੇਰਾ ਘਰਦਿਆਂ ਨੇ ਮਤਲਬ ਮੈਰਿਜ ਤੋਂ ਬਾਅਦ ਮੇਰਾ ਪੂਰਾ ਹੋਇਆ ਤੇ ਮੈਨੂੰ ਅੰਦਰੋਂ ਬਹੁਤ ਜ਼ਿਆਦਾ ਖੁਸ਼ੀ ਆ ਇੱਕ ਹਰ ਪਲੇਅਰ ਦੀ ਇਹ ਹੀ ਤਮੰਨਾ ਹੁੰਦੀ ਆ ਕਿ ਉਹ ਇੰਡੀਆ ਨੂੰ ਰਿਪਰੈਜ਼ੈਂਟ ਕਰੇ ਤੇ ਆਪਣੇ ਦੇਸ਼ ਲਈ ਇੱਕ ਮੈਡਲ ਲੈ ਕੇ ਆਵੇ ਉਹ ਮੈਡਲ ਲੈ ਆ ਕੇ ਮੈਨੂੰ ਮਤਲਬ ਅੱਜ ਬਹੁਤ ਜ਼ਿਆਦਾ ਵਧੀਆ ਫੀਲ ਹੋ ਰਿਹਾ ਆ ਤੇ ਮੈਂ ਆਪਣੇ ਦੇਸ਼ ਦਾ ਤੇ ਆਪਣੇ ਪੰਜਾਬ ਦਾ ਆਪਣੇ ਗੁਰਦਾਸਪੁਰ ਜ਼ਿਲ੍ਹੇ ਦਾ ਮੈਨੂੰ ਬਹੁਤ ਜ਼ਿਆਦਾ ਧੰਨਵਾਦ ਸਾਰਿਆਂ ਦਾ ਕਰਦੀ ਆ। ਕਿੱਥੇ ਹੋਈਆਂ ਸੀਗੀਆਂ ਇਹ ਗੇਮ? ਇਹ ਯੂਐਸਏ ਵਿੱਚ ਬਰਮਿੰਗਮ ਵਿੱਚ ਗੇਮ ਹੋਈਆਂ ਸੀਗੀਆਂ। 27 ਤੋਂ ਆਪਣੇ 6 ਜੁਲਾਈ ਤੱਕਰ ਤੇ ਉੱਥੇ ਕੰਪੀਟੀਸ਼ਨ ਹੋਇਆ ਸੀਗਾ ਪੂਰੇ ਵਰਲਡ ਦੀਆਂ ਜਿੰਨੀਆਂ ਫੋਰਸਾਂ ਸੀਗੀਆਂ ਇਹ ਸਾਰੇ ਆਏ ਸੀਗੇ ਸਾਡੇ 올 ਇੰਡੀਆ ਮਤਲਬ ਪੁਲਿਸ ਕੰਟਰੋਲ ਬੋਰਡ ਵੱਲੋਂ ਘੱਟੋ-ਘੱਟ 250 ਬੱਚਾ ਜਿਹੜਾ ਪਾਰਟਿਸਪੇਟ ਕੀਤਾ ਸਾਰੀਆਂ ਡਿਸਪਲਨ ਫੋਰਸਾਂ ਦਾ CRPF, BSF, ਪੰਜਾਬ ਪੁਲਿਸ ਸਾਰੇ ਸੀਗੇ ਉਹਦੇ ਵਿੱਚ ਅਸੀਂ ਪਾਰਟਿਸਿਪੇਟ ਕੀਤਾ ਕਰੋਨ ਦੇ ਗੇਮ ਸ਼ੁਰੂ ਕੀਤੀ ਮੈਨੂੰ 2007 ਦੀ ਕੰਪੀਟੀਸ਼ਨ ਮੈਂ ਖੇਡ ਰਹੀ ਹਾਂ ਤੇ 2007 ਤੋਂ ਬਾਅਦ 2014 ਵਿੱਚ ਮੇਰਾ ਨੈਸ਼ਨਲ ਜੋ ਮੈਡਲ ਆਇਆ ਤੇ 2017 ਵਿੱਚ ਮੈਂ ਪੰਜਾਬ ਪੁਲਿਸ ਐਜ਼ ਅ ਕਾਂਸਟੇਬਲ ਜੁਆਇਨ ਕੀਤਾ ਤੇ ਉਸ ਤੋਂ ਬਾਅਦ 4 ਸਾਲ ਮੈਂ ਮਤਲਬ ਇੰਜਰੀ ਚ ਰਹੀ ਹਾਂ ਮੋਸਟਲੀ ਜ਼ਿਆਦਾਤਰ ਨੈਸ਼ਨਲ ਪਾਰਟਿਸਿਪੇਟ ਕਰਨਾ ਕਦੇ 4th ਆਇਆ ਨਾ 5th ਆਇਆ ਨਾ ਫਿਰ 2020 ਚ ਮੇਰੀ ਮੈਰिज ਹੋ ਗਈ 21 ਚ ਮੇਰੀ ਬੇਟੀ ਹੋਈ ਆ ਤੇ ਬਾਈ ਜਮੈਂ ਬੇਸਿਕ ਟ੍ਰੇਨਿੰਗ ਕਰਨ ਚੱਲ ਗਈ ਤੇ ਬਾਦ ਦਵਾਰਾ ਮੈਂ ਆਫਟਰ ਮਤਲਬ ਮੈਰਿਜ ਤੋਂ ਬਾਅਦ ਸ਼ੁਰੂ ਕੀਤੀ ਗੇਮ ਤੇ ਲਗਾਤਾਰ ਮਤਲਬ ਕੰਪੀਟੀਸ਼ਨ ਲੜਨ ਤੋਂ ਬਾਅਦ ਮਤਲਬ ਅੱਜ ਮੈਂ ਪੂਰੇ 10 ਸਾਲ ਦੀ ਮਿਹਨਤ ਤੋਂ ਬਾਅਦ ਕਹਿ ਸਕਦੀ ਹਾਂ ਕਿ ਜੋ ਮੈਂ ਚਾਹੁੰਦੀ ਸੀ ਉਹ ਪੂਰਾ ਹੋ ਸਕਿਆ ਇੱਕ ਘਰਦਿਆਂ ਦੀ ਬਦੌਲਤ ਕਰਕੇ ਬਹੁਤ ਵਧੀਆ ਲੱਗਾ ਮੈਨੂੰ ਘਰਦਿਆਂ ਨੇ ਬਹੁਤ ਜ਼ਿਆਦਾ ਮਤਲਬ ਉੱਥੋਂ ਹੀ ਮੈਨੂੰ ਪੁੱਛਦੇ ਆ ਰਿਹਾ ਕਦੋਂ ਕੱਲ ਕੱਲ ਰਾਤ ਹੀ ਅਸੀਂ ਆਏ ਆਂ ਯੂਐਸਏ ਤੋਂ ਤੇ ਪਹੁੰਚੇ ਆਂ ਅਮ੍ਰੀਸੋ ਤੋਂ ਸਿੱਧਾ ਇੱਧਰ ਆਏ ਆ ਤੇ ਘਰਦਿਆਂ ਬਹੁਤ ਵਧੀਆ ਵੈਲਕਮ ਕੀਤਾ ਐਪਰੀਸ਼ੀਏਟ ਕੀਤਾ ਉਹਨਾਂ ਨੂੰ ਇੱਕ ਬਹੁਤ ਜ਼ਿਆਦਾ ਖੁਸ਼ੀ ਆ ਮੇਰੇ ਪੂਰੇ ਜ਼ਿਲ੍ਹੇ ਨੂੰ ਮੇਰੇ ਘਰਦਿਆਂ ਨੂੰ ਮੇਰੇ ਪੂਰੇ ਮਹੱਲੇ ਨੂੰ ਮੇਰੇ ਸਾਰੇ ਰਿਲੇਟਿਵਾਂ ਬਹੁਤ ਜ਼ਿਆਦਾ ਖੁਸ਼ ਆ ਮੈਂ ਇਹੀ ਕਹਿਣਾ ਚਾਹਣੀ ਕਿ ਮਤਲਬ ਜੋ ਕਿ ਅੱਜਕੱਲ ਮੋਸਟਲੀ ਅਸ਼ਲੀਲ ਵੀਡੀਓਜ਼ ਜ਼ਿਆਦਾ ਕੁੜੀਆਂ ਮਤਲਬ ਕਰ ਰਹੇ ਆ ਆ ਪ੍ਰਮੋਟ ਤਾਂ ਮਤਲਬ ਉਹ ਸਾਡੇ ਵਰਗੇ ਬੰਦੇ ਹੀ ਕਰਦੇ ਉਹਨਾਂ ਨੂੰ ਅਸੀਂ ਉਹਨਾਂ ਨੂੰ ਲਾਈਕ ਕਰਦੇ ਆ ਇੱਕ ਪਲੇਅਰ ਦੀ ਜ਼ਿੰਦਗੀ ਜਿੰਨੀ ਮਤਲਬ ਟਾਫ ਹੁੰਦੀ ਆ ਉਸ ਤੋਂ ਬਿਹਤਰ ਨਹੀਂ ਹੁੰਦੀ ਕਿ ਕੁੜੀ ਦੀ एज ਦੇ ਤਾਂ ਬਹੁਤ ਜ਼ਿਆਦਾ ਹੁੰਦੀ ਆ ਕਿ ਕੁੜੀਆਂ ਨੂੰ ਮਤਲਬ ਕਿੰਨੇ ਮਤਲਬ ਚੀਜ਼ਾਂ ਤੋਂ ਨਿਕਲਣਾ ਪੈਂਦਾ ਹੈ ਤੇ ਕੁੜੀ ਨੂੰ ਖੇਡਣ ਵਾਸਤੇ ਬਾਹਰ ਜਾਣਾ ਪੈਂਦਾ ਆ ਇਸ ਸਟੇਟ ਤੋਂ ਬਾਹਰ ਮਤਲਬ ਪੇਰੈਂਟਸ ਤੋਂ ਬਿਨਾਂ ਉਹ ਕਿਤੇ ਕੁਝ ਵੀ ਨਹੀਂ ਕਰ ਸਕਦੀਆਂ ਹੈਗੀਆਂ ਹੁਣ ਮੈਂ ਜਿੱਥੇ ਤੇ ਗਈਆਂ ਮਤਲਬ ਮੇਰੇ ਹਸਬੰਦ ਮੇਰੇ ਨਾਲ ਸੀਗੇ ਤੇ ਜਾ ਕੇ ਕੰਪੀਟੀਸ਼ਨ ਲੜਨਾ ਹਰ ਦੇ ਨਾਲ سپورਟ ਚਾਹੀਦੀ ਉਹ ਬਹੁਤ ਚੀਜ਼ਾਂ ਮਤਲਬ ਮੈਟਰ ਕਰਦੀਆਂ ਕੋਚ ਤੋਂ ਬਿਨਾਂ ਅਸੀਂ ਨਹੀਂ ਕੁਝ ਕਰ ਸਕਦੇ ਹੈਗੇ ਆਪਣਾ Aim ਪੂਰਾ ਕਰਨ ਦੇ ਲਈ ਮਤਲਬ ਕੀ ਮੰਚ ਸੋਚਿਆ ਸੀਗਾ ਜਾਂ ਦੂਸਰੇ ਨੂੰ ਕੀ ਮੈਸੇਜ ਦੇਣਾ ਕਿ ਉਹ ਵੀ ਆਪਣਾ ਇੰਪੁਰਾ ਤਨੂ ਆ ਤੇ ਹੀ ਕੁਝ ਕਰਨਾ ਠੀਕ ਹੈ ਮੈਂ ਤਾਂ ਸੋਚਿਆ ਸੀਗਾ ਸ਼ਾਇਦ ਮੇਰੇ ਕੋਲ ਨਹੀਂ ਹੋਵੇਗਾ ਕਿ ਕਾਫੀ ਟਾਈਮ ਹੋ ਗਿਆ ਮੇਰੇ ਇੰਜਰੀ ਆਈ ਜਾ ਰਹੀ ਸੀਗੀ ਤੇ ਕੋਈ ਕੋਈ 10 ਸਾਲ ਦਾ ਸਟਰਗਲ ਥੋੜਾ ਨਹੀਂ ਹੁੰਦਾ ਹੈਗਾ ਮੇਰੀ ਉਮਰ ਵੀ 34 ਹੋ ਗਈ ਆ ਤੇ ਮੈਂ ਸੋਚਿਆ ਸੀ ਸ਼ਾਇਦ ਨਹੀਂ ਹੋ ਸਕਦਾ ਪਰ ਇੱਕ ਮਨ ਚ ਇੱਕ ਮਤਲਬ ਦਿਨ ਰਾਤ ਇੱਕੋ ਸੁਪਨਾ ਆਉਂਦਾ ਸੀ ਮੈਨੂੰ ਇੰਡੀਆ ਦਾ ਬਹੁਤ ਜ਼ਿਆਦਾ ਤੇ ਜਦੋਂ ਮੇਰੀ ਬੇਟੀ ਹੋਈ ਆ ਉਹ ਤੋਂ ਬਾਅਦ ਮਤਲਬ 3-4 ਮਹੀਨੇ ਬਾਅਦ ਮੇਰੇ ਹਸਬੰਦ ਨੇ ਕਿਹਾ ਕਿ ਮੇਰਾ ਮਨ ਬੜਾ ਮਤਲਬ ਹੋਰ ਤਰ੍ਹਾਂ ਰਹਿੰਦਾ ਸੀਗਾ ਉਹ ਕਹਿੰਦਾ ਤੂੰ ਇੱਕ ਵਾਰੀ ਦੁਬਾਰ ਪਰ ਨਹੀਂ ਕਹਿੰਦੇ ਤੂੰ ਇੱਕ ਵਾਰੀ ਸ਼ੁਰੂ ਕਰ ਫਿਰ ਮੈਂ ਉਸ ਟਾਈਮ ਦੁਆਰਾ ਜਦੋਂ ਗੇਮ ਸ਼ੁਰੂ ਕੀਤੀ ਮੇਰੇ ਹਸਬੰਡ ਵੀ ਮਤਲਬ ਬਹੁਤ ਜ਼ਿਆਦਾ ਗੇਮ ਕਰਦੇ ਆ ਜੇ ਮੈਂ ਜਾਂਦੇ ਜਾਂਦੇ ਆ ਇਹਨਾਂ ਵੱਲ ਦੇਖ ਕੇ ਮੈਨੂੰ ਹੁੰਦਾ ਕਿ ਪੰਮੀ ਹੋਵੇ ਚਾਹੇ ਨੇਰੀ ਹੋਵੇ ਇਹਨਾਂ ਨੇ ਨਹੀਂ ਮਤਲਬ ਕਦੇ ਵੀ ਆਪਣੀ ਗੇਮ ਸਟਾਪ ਕੀਤੀ ਹੈਗੀ ਫਿਰ ਕਹਿੰਦੇ ਤੂੰ ਵੀ ਕਰਿਆ ਕਰ ਬਸ ਇਹਨਾਂ ਦਾ ਮੈਨੂੰ ਬਹੁਤ ਜ਼ਿਆਦਾ ਸਪੋਰਟ ਰਿਹਾ ਮੈਂਟਲੀ ਤੌਰ ਤੇ ਮੈਂ ਉਹ ਮੈਂਟਲੀ ਤੌਰ ਤੇ ਉੱਭਰ ਕੇ ਦੁਬਾਰਾ ਮਤਲਬ ਗੇਮ ਕੀਤੀ ਹੈ ਇਹਨਾਂ ਕਰਕੇ ਕੀਤੀ ਆ ਖੁਸ਼ੀ ਹੋ ਰਹੀ ਹੈ ਹਾਂਜੀ ਬਹੁਤ ਜ਼ਿਆਦਾ ਮਤਲਬ ਖੁਸ਼ੀ ਹੈ ਇੱਕ ਤਰ੍ਹਾਂ ਦੀ ਕਿ ਕਦੇ ਸੋਚਿਆ ਨਹੀਂ ਸੀਗਾ ਅੱਖਾਂ 'ਚ ਇੱਕ ਡ੍ਰੀਮ ਸੀ ਕਿ ਸ਼ਾਇਦ ਮੈਂ ਇਹ ਪੂਰਾ ਕਰ ਪਾਉਂਗੀ ਕਿ ਨਹੀਂ ਪਰ ਪਰ ਮੈਨੂੰ ਲੱਗਿਆ ਨਹੀਂ ਸੀਗਾ ਕਿ ਹੋਊਗਾ ਸੋਚ ਸੀ ਮੇਰੀ ਇਹ ਕਰ ਮੇਰੇ ਮਦਰ ਵੀ ਮਤਲਬ ਜਿਹੜੇ ਹੈਗੇ ਉਹ ਐਥਲੀਟ ਆ ਤੇ ਘਰ ਦੇ ਜਿੰਨੇ ਵੀ ਹੈਗੇ ਸਾਰੇ ਪਲੇਅਰ ਆ ਮੇਰੇ ਇੱਕ ਤਰੀਕੇ ਦੇ ਨਾਲ ਉਹ ਮੈਨੂੰ ਬਹੁਤ ਸਪੋਰਟ ਰਹੀ ਆ ਮੇਰੀ ਮਦਰ ਨੇ ਮੈਨੂੰ ਬਹੁਤ ਸਾਥ ਦਿੱਤਾ ਮੇਰੀ ਬੇਟੀ ਆ ਦੇਖੋ 3 ਸਾਲ 3.5 ਸਾਲ ਦੀ ਆ ਤੇ ਬੱਚੇ ਨੂੰ ਛੱਡ ਕੇ ਗੇਮ ਕਰਨੀ ਔਰ ਮੰਮੀ ਨੇ ਸਾਰਾ ਮੈਨੂੰ ਕਦੇ ਉਹਦੀ ਫਿਕਰ ਨਹੀਂ ਰਹੀ ਹੈਗੀ ਸਾਡੇ ਭਾਬੀ ਉਹਨਾਂ ਨੇ ਸਾਡੇ ਮੱਲੇ ਵਾਲੇ ਨੇ ਬਹੁਤ ਮੇਰੀ ਬੇਟੀ ਦਾ ਸਾਥ ਦਿੱਤਾ ਉਹਨੂੰ ਬਹੁਤ ਜ਼ਿਆਦਾ ਸਪੋਰਟ ਕੀਤੀ ਉਹਨੂੰ ਸਾਹਮਦੇ ਆ ਤਿਆਰੀ ਕਰ ਰਹੀਆਂ ਹੋਰ ਤੇ ਰੱਬ ਸੁੱਖ ਰੱਖੇ ਦੇਖੋ ਤੇ ਤਿਆਰੀ ਕਰ ਰਹੀਆਂ ਮਤਲਬ ਇਹ ਤੋਂ ਹੋਰ ਜ਼ਿਆਦਾ ਬੈਟਰ ਪਰਫਾਰਮੈਂਸ ਚਾਹੀਦੀ ਹੈ ਮੈਂ ਜਿੱਦਾਂ ਹੁਣ ਸਾਡੇ ਇਸ ਟਾਈਮ ਪੀਟੀਯੂ ਦਾ ਰਿਕਾਰਡ ਬ੍ਰੇਕ ਹੋਇਆ ਸੀਗਾ ਸਾਡੇ ਇੱਕ ਕੁੜੀ ਨੇ ਕੀਤਾ ਸੀਗਾ ਉਸ ਤੋਂ ਬਾਅਦ ਉਹ ਦੁਬਾਰਾ ਰਿਕਾਰਡ ਨਹੀਂ ਬ੍ਰੇਕ ਕਰਾ ਮੈਂ 400 ਮੀਟਰ ਹਡਲਸ ਕਰਦੀਆਂ ਮਤਲਬ ਮੇਰਾ ਡਰੀਮਾ ਕਿ ਮੈਂ ਵੀ ਉਹ ਰਿਕਾਰਡ ਬ੍ਰੇਕ ਕਰਾਂ ਜੇ ਮੈਂ ਨਾ ਕਰ ਸਕੀ ਤਾਂ ਮੈਂ ਚਾਹਨੀ ਮੇਰੀ ਬੇਟੀ ਰਿਕਾਰਡ ਬ੍ਰੇਕ ਕਰੇ ਉਹ ਮੇਰਾ ਨਾਮ ਰਜੇਸ਼ ਕੁਮਾਰ ਹੈ ਸਪੋਰਟ ਕੋਚ ਆਫ ਇੰਡੀਆ ਦੇ ਵਿੱਚ ਰੈਸਲਿੰਗ ਕੋਚ ਐਜੇ ਔਰ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਮੇਰੇ ਜੋ ਵਾਈਫ ਨੇ ਉਹ ਵਰਲਡ ਪੁਲਿਸ ਦੇ ਗੇਮ ਹੋਈਆਂ ਨੇ ਮਰੇ ਬਰਨਿੰਗਮ ਤੇ ਵਿੱਚ ਯੂਐਸਏ ਦੇ ਵਿੱਚ ਪਰ ਵਿੱਚ ਉਹਨਾਂ ਨੇ ਸੈਵਨ ਇਵੈਂਟਸ ਦੇ ਵਿੱਚ ਪਾਰਟਿਸਪੇਟ ਕੀਤਾ ਜਿਹਦੇ ਵਿੱਚ ਉਹਨਾਂ ਦਾ ਸੈਵਨ ਮੈਡਲ ਆਇਆ ਨੇ ਤੇ ਉਹਨਾਂ ਨੇ ਆਪਣੇ ਡਿਪਾਰਟਮੈਂਟ ਦਾ ਪੰਜਾਬ ਪੁਲਿਸ ਦਾ ਹੀ ਨਹੀਂ ਪੂਰੇ ਆਪਣੇ ਇੰਡੀਆ ਦਾ ਵੀ ਨਾਮ ਨੇਸ਼ਨ ਦਾ ਨਾਮ ਰੋਸ਼ਨ ਕੀਤਾ ਤੇ ਸਾਨੂੰ ਬਹੁਤ ਖੁਸ਼ੀ ਆ ਕਿੰਨਾ ਕੁਛ ਨਸ਼ਾ ਰਿਹਾ ਜੀ ਨੋ। ਦੇਖੋ ਜੀ ਇਹਦੇ ਵਿੱਚ ਕੱਲਾ ਪਰਿਵਾਰ ਦਾ ਤੇ ਚਲੋ ਹੈ ਹੀ ਹੈ ਸੰਗਸ ਨਾਲ ਕੋਚ ਦਾ ਨਾ ਡਿਪਾਰਟਮੈਂਟ ਦੀ ਬੜੀ ਸਪੋਰਟ ਰਹੀ ਆ ਕਿਉਂਕਿ ਇਸ ਟਾਈਮ ਵਾਈਫ ਹੈਡ ਕਾਂਸਟੇਬਲ ਹੋ ਗਏ ਨੇ ਅੱਗੇ ਹੁਣ ਚਲੋ ਪ੍ਰੋਮੋਸ਼ਨ ਹੋਏ ਕਿ ਉਹਨੇ ਐਸੇ ਬਣ ਗਏ। ਇਹਦੇ ਨਾਲ ਮੇਰੇ ਮਦਰ ਦਾ ਔਰ ਮੇਰੇ ਬ੍ਰਦਰ ਨੇ ਛੋਟੇ ਇਹ ਸਾਰਾ ਖਾਣ ਪੀਣ ਦਾ ਸਪਲੀਮੈਂਟ ਦਾ ਸਾਰਾ ਇਹੋ ਹੀ ਦੇਖਦੇ ਨੇ ਤੇ ਇਹਨਾਂ ਦਾ ਬਹੁਤ ਸਹਿਯੋਗ ਆ ਔਰ ਜ਼ਿਆਦਾਤਰ ਜਿਹੜੇ ਇਹਨਾਂ ਦੇ ਕੋਚ ਹੈਗੇ ਨੇ ਪੰਜਾਬ ਪੁਲਿਸ ਦੇ ਔਰ ਨਰੇ ਦੇ ਅਫੀਸਰਸ ਹੈਗੇ ਨੇ ਸਾਰਾ ਉਹਨਾਂ ਦਾ ਬਹੁਤ ਸਹਿਯੋਗ ਹੈਗਾ ਕਿਉਂਕਿ ਇਹਨਾਂ ਨੂੰ ਸਿਰਫ ਐਜ਼ ਅ ਗੇਮ ਕਰਨ ਵਾਸਤੇ ਫ੍ਰੀ ਕੀਤਾ ਆ ਕਿ ਤੁਸੀਂ ਗੇਮ ਕਰਨੀ ਹੈ ਔਰ ਕੁਛ ਨਹੀਂ ਔਰ ਉਹਨਾਂ ਨੇ ਉਹ ਕਰਕੇ ਵੀ ਦਿਖਾਇਆ ਚਲੋ ਅੱਗੇ ਇਹ ਹੋ ਪੈ ਗਈ ਹੈ ਇਨ ਫਾਦਰ ਇਨ ਫਿਊਚਰ ਦੇ ਵਿੱਚ ਕੀ ਆਲ ਰਾਈਟ ਟਾਈਮ ਵਿੱਚ ਹੋਰ ਮਿਹਨਤ ਕਰਨਗੇ ਔਰ ਹੁਣ ਵਰਲਡ ਲੈਵਲ ਤੇ ਖੇੜਗੇ ਨੇ ਅੱਗੇ ਹੋਰ ਇੰਟਰਨੈਸ਼ਨਲ ਲੈਵਲ ਤੇ ਜਿੰਨੇ ਹੋ ਸਕਣ ਵੱਧ ਤੋਂ ਵੱਧ ਮੈਡਲ ਅਚੀਵ ਕਰਨਗੇ ਇੰਡੀਆ ਲਈ ਨੇਸ਼ਨ ਦੇ ਲਈ ਸਭ ਤੋਂ ਪਹਿਲੇ ਤੇ ਮੈਂ ਇੱਥੇ ਆਇਆ ਨੂੰ ਸਾਰਿਆਂ ਨੂੰ ਜੀ ਆਇਆਂ ਆਖਦੀ ਹਾਂ ਕਿਉਂਕਿ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਤੇ ਜੋ ਕਿ ਅੱਜ ਮੇਰੀ ਇਹ ਮਤਲਬ ਕਿ ਬੇਟੀ ਆ ਮੇਰੀ ਨੋ ਨੀਆ ਜੋ ਕਿ ਕੰਪੀਟੀਸ਼ਨ ਵਰਲਡ ਕੰਪੀਟੀਸ਼ਨ ਖੇੜ ਹੈ ਮੈਨੂੰ ਬਹੁਤ ਖੁਸ਼ੀ ਆ ਬੇਕਨਿਕ ਸਾਰੀਆਂ ਹੀ ਬੇਟੀਆਂ ਅਗੇ ਇਦਾਂ ਨਿਕਲ ਤੇ ਕੁਝ ਕਰਕੇ ਦਿਖਾਨ ਇਹ ਪੁੱਤਾਂ ਨਾਲੋਂ ਬੇਟੀਆਂ ਘੱਟ ਨਹੀਂ ਹੁੰਦੀਆਂ ਬਾਕੀ ਕਿ ਜਦੋਂ ਦੀ ਮੈਰਜ ਹੋਈ ਆ ਮੈਂ ਕਦੇ ਵੀ ਇਹਨੂੰ ਇਹ ਨਹੀਂ ਕਿਹਾ ਕਿ ਤੂੰ ਗੇਮ ਨਹੀਂ ਕਰਨੀ ਸਿਰਫ ਪੂਰਾ ਸਪੋਰਟ ਦਿੱਤਾ ਕਿ ਤੁਸੀਂ ਗੇਮ ਕਰਨੀ ਆ ਤੁਸੀਂ ਕਰੋ ਬੇਟੀ ਦੀ ਕੋਈ ਫਿਕਰ ਨਹੀਂ ਕਰਨੀ ਤਿੰਨ ਮੰਥ ਦੀ ਬੇਟੀ ਸੀ ਜਦੋਂ ਦੀ ਮੈਂ ਮਤਲਬ ਕਿ ਸੰਭਾਲੀ ਹੋ ਸਕੂਲ ਵੀ ਜਾਂਦੀ ਹੁਣ ਮੈਂ ਕਿਹਾ ਤੁਸੀਂ ਇਹਦੀ ਕੋਈ ਟੈਨਸ਼ਨ ਨਹੀਂ ਲੈਣੀ ਤੇ ਮੈਂ ਆਪਣੇ ਨਾਲ ਵੀ ਵੱਧ ਕੇ ਇਹਨੂੰ ਮਿਲ ਗਿਆ ਆਪਣੇ ਪੋਤ ਨਾਲ ਵੀ ਵੱਧ ਕੇ ਇਸ ਆਪਣੇ ਨੌ ਨੂੰ ਰੱਖਿਆ ਤੇ ਕਿਸੇ ਗਾਦੇ ਤੋਂ ਟੈਨਸ਼ਨ ਨਹੀਂ ਲੈਣੀ ਤੇ ਮੈਂ ਵੀ ਸਪੋਰਟਸਮੈਨ ਹਾਂ ਹਾਂਜੀ ਮੈਂ ਵੀ ਸਪੋਰਟਸਮੈਨ تھی ਪਹਿਲੇ ਅਰੇ ਮਮੀ ਕਹਦੇ ਜੀ ਤੁਸੀਂ ਸਕੋਰ ਮੈਂ ਵੀ ਫੈਲੀਅਰ ਸੀਗੀ ਮੈਂ ਵੀ ਗੇਮ ਕਰਦੀ ਰਹੀ ਤੇ ਬਾਕੀ ਦੇਖੋ ਮੇਰੇ ਬੇਟੇ ਸੀਗੇ ਦੋ ਪਰਵੇਸ਼ੈਨਾ ਦੀ ਕਿੰਨੇ ਛੋਟੇ ਛੋਟੇ ਰਹਿ ਗਏ ਸੀ ਪਾਪਾ ਦੀ ਡੈਥ ਹੋ ਗਈ ਮੈਂ ਬੜਾ ਆਪਣੇ ਲਾਈਫ 'ਚ ਸਟਰਗਲ ਕੀਤਾ ਮੈਂ ਕਹਿੰਦੀ ਕਿ ਜਿੰਨਾ ਸਟਰਗਲ ਮੈਂ ਕੀਤਾ ਨਾ ਕੋਈ ਕਰ ਨਹੀਂ ਸਕਦਾ ਮੇਰੀ ਜਗ੍ਹਾ ਤੇ ਅਗਰ ਮੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ ਤੇ ਅੱਜ ਨੂੰ ਕਦੋਂ ਦਾ ਛੱਡ ਕੇ ਚੱਲ ਜਾਂਦਾ ਕਿ ਮੈਂ ਛੋਟੇ ਛੋਟੇ ਬੱਚਿਆਂ ਨੂੰ ਕਿ ਬਹੁਤ ਮਿਹਨਤ ਕੀਤੀ ਆਪਣੇ ਬੱਚੇ ਪਰਵਿਸ਼ ਕੀਤੇ ਆ ਪੜਾਇਆ ਲਿਖਾਇਆ ਡਿਗਰੀਆਂ ਕਰਵਾਈਆਂ ਨੌਕਰੀਆਂ ਤੇ ਲਵਾਇਆ ਤੇ ਅੱਜ ਮੈਨੂੰ ਇਹ ਸਮਾਂ ਖੁਸ਼ੀ ਦਾ ਦੇਖਣ ਨੂੰ ਮਿਲਿਆ ਅੱਗੇ ਕੀ ਉਮੀਦ ਰੱਖਦੇ ਜੀ ਅੱਗੇ ਮੈਂ ਆਈ ਮੀਦੇ ਰੱਖਦੇ ਕਿ ਇਸ ਕੋ ਵੱਧ ਕੇ ਹੋਰ ਮਤਲਬ ਮਿਹਨਤ ਕਰੇ ਮੇਰੀ ਬੇਟੀ ਹੋਰ ਵਧੀਆ ਤੋਂ ਵਧੀਆ ਮੈਡਲ ਲੈ ਕੇ ਆਵੇ